ਤਿੰਨਾਂ ਨੇ ਬੈਠ ਕੇ ਫੈਸਲਾ ਇਹ ਕੀਤਾ ਕਿ ਕੰਮ ਕਰੋ, ਜੇ ਸਿੱਖ ਗੁਰੂ ਨੂੰ ਪਿਆਰ ਕਰਦੇ ਆ ਨਾ, ਤੇ ਗੁਰੂ ਵੀ ਆਪਣੇ ਸਿੱਖਾਂ ਨੂੰ ਪਿਆਰ ਕਰਦਾ ਹੈ। ਜੇ ਗੁਰੂ ਨੂੰ ਆਪਾਂ ਨੇ ਡਰਾਉਣਾ ਹੈ ਨਾ, ਗੁਰੂ ਨੂੰ ਡਰਾਉਣਾ ਹੈ, ਗੁਰੂ ਝੁਕੇ, ਕੰਮ ਕਰੋ, ਗੁਰੂ ਦੇ ਸਾਹਮਣੇ ਗੁਰੂ ਦੇ ਸਿੱਖਾਂ ਨੂੰ ਪਹਿਲਾਂ ਆਪਾਂ ਜ਼ੁਲਮ ਕਰਨਾ ਸ਼ੁਰੂ ਕਰ ਦਿਓ। ਗੁਰੂ ਦੇ ਸਿੱਖਾਂ ਤੇ ਜ਼ੁਲਮ ਕਰੋ, ਗੁਰੂ ਦੇ ਸਿੱਖਾਂ ਦੇ ਉੱਤੇ ਅਤਿਆਚਾਰ ਕਰੋ, ਤੇ ਗੁਰੂ ਇਹਨਾਂ ਨੂੰ ਦੇਖੇਗਾ ਤਾਂ ਡਰੇਗਾ, ਆਪਣੇ ਸਿੱਖਾਂ ਨੂੰ ਪਿਆਰ ਵੀ ਕਰਦਾ, ਆਪਣੇ ਸਿੱਖ ਦੇ ਉੱਤੇ ਜ਼ੁਲਮ ਥੋੜ੍ਹੀ ਹੋਣ ਦੇਗਾ, ਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਡੋਲ ਜਾਣਗੇ ਜੀ। ਸੰਗਤ ਜੀ, ਅਗਲਾ ਦਿਨ ਚੜ੍ਹ ਗਿਆ ਜਿੱਦਣ ਸ਼ਹੀਦੀ ਹੋਣੀ ਹੈ, 11 ਨਵੰਬਰ 1675। ਲਿਖਣ ਵਾਲਿਆਂ ਨੇ ਦਿਨ ਵੀਰਵਾਰ ਲਿਖਿਆ। ਗੁਰੂ ਤੇਗ ਬਹਾਦਰ ਪਾਤਸ਼ਾਹ ਪਿੰਜਰੇ ਵਿੱਚ ਬੰਦ ਨੇ ਤੇ ਸਤਿਗੁਰ ਦੇ ਪਹਿਲੇ ਸਿੱਖ ਬਾਬਾ ਮਤੀ ਦਾਸ ਜੀ ਨੂੰ ਸਾਹਮਣੇ ਲਿਆਂਦਾ ਗਿਆ। ਬਾਬਾ ਮਤੀ ਦਾਸ ਜੀ ਨੂੰ ਸਾਹਮਣੇ ਖੜਾਇਆ ਗਿਆ। ਇਹ ਇੱਕ ਦਿਨ ਦਾ ਇਤਿਹਾਸ ਨਹੀਂ ਹੈ ਸੰਗਤ ਜੀ, ਇਤਿਹਾਸ ਬਹੁਤ ਪੁਰਾਣਾ ਹੈ, ਬਹੁਤ ਪੁਰਾਣਾ ਇਤਿਹਾਸ ਹੈ। ਕਈ ਕਈ ਪੀੜ੍ਹੀਆਂ ਜੁੜੀਆਂ ਹੋਈਆਂ ਇਹਨਾਂ ਦੀਆਂ। ਤੁਸੀਂ ਜਦੋਂ ਇਤਿਹਾਸ ਪੜ੍ਹੋਗੇ ਨਾ ਬਾਬਾ ਮਤੀ ਦਾਸ ਜੀ ਦਾ, ਬਾਬਾ ਮਤੀ ਦਾਸ ਜੀ ਦੇ ਪਰਿਵਾਰ ਦੇ ਵਿੱਚੋਂ ਇਹਨਾਂ ਦੇ ਬਜ਼ੁਰਗ ਹੋਏ ਨੇ ਬਾਬਾ ਗੌਤਮ ਜੀ। ਬਾਬਾ ਗੌਤਮ ਜੀ ਦੇ ਅੱਗੇ ਪਰਿਵਾਰ ਵਿੱਚ ਹੋਏ ਆ ਭਾਈ ਪੈਰਾਗਾ ਜੀ। ਭਾਈ ਪੈਰਾਗੇ ਦੇ ਅੱਗੇ ਪੁੱਤਰ ਹੋਇਆ ਭਾਈ ਦਵਾਰਕਾ ਜੀ। ਦਵਾਰਕਾ ਜੀ ਦਾ ਅੱਗੇ ਪੁੱਤਰ ਹੋਇਆ ਹੀਰਾ ਮੱਲ ਜੀ। ਤੇ ਹੀਰੇ ਮੱਲ ਦੇ ਤਿੰਨ ਪੁੱਤਰ ਨੇ, ਬਾਬਾ ਮਤੀ ਦਾਸ, ਬਾਬਾ ਸਤੀ ਦਾਸ, ਬਾਬਾ ਜਤੀ ਦਾਸ। ਬਾਬੇ ਜਤੀ ਦਾਸ ਦਾ ਜ਼ਿਕਰ ਬੜਾ ਘੱਟ ਹੁੰਦਾ ਹੈ। ਦੋ ਪੁੱਤਰ ਨੇ ਤੇ ਦੋਨੇ ਅੱਜ ਚਾਂਦਨੀ ਚੌਂਕ 'ਚ ਖਲੋਤੇ ਨੇ। ਇੰਨਾ ਪਿਆਰ ਹੈ, ਸੁਣਿਓ ਧਿਆਨ ਨਾਲ। ਬਾਬੇ ਮਤੀ ਦਾਸ ਦੇ ਸਾਹਮਣੇ ਜਲਾਦ ਖਲੋਤਾ ਜੀ, ਕਾਜੀ ਖਲੋਤਾ ਤੇ ਸਾਫੀ ਖਾਂ ਖਲੋਤਾ ਹੈ। ਤੇ ਬਾਬੇ ਮਤੀ ਦਾਸ ਨੂੰ ਪਤਾ ਕੀ ਕਹਿੰਦਾ? ਕਹਿੰਦਾ ਤੈਨੂੰ ਪਤਾ ਹੈ ਕਿ ਤੇਰੇ ਨਾਲ ਅਸੀਂ ਬਹੁਤ ਭੈੜੀ ਕਰਨੀ ਹੈ, ਬੜਾ ਜ਼ੁਲਮ ਕਰਨਾ ਹੈ। ਉਹ ਸਾਹਮਣੇ ਫੱਟੇ ਨਜ਼ਰ ਆਉਂਦੇ ਆ। ਬਾਬਾ ਜੀ ਕਹਿੰਦੇ ਹਾਂ। ਉਹਨਾਂ ਫੱਟਿਆਂ ਦੇ ਵਿੱਚ ਤੈਨੂੰ ਜਕੜਿਆ ਜਾਏਗਾ। ਉਹ ਚਾਰ ਬੰਦੇ ਖੜੇ ਦਿਸਦੇ ਆ, ਦਿਸਦੇ ਆ। ਉਹ ਦੋ ਤੇਰੇ ਅੱਗੇ ਖੜਨਗੇ, ਦੋ ਪਿੱਛੇ ਖੜਨਗੇ। ਉਹ ਜਿਹੜਾ ਵੱਡਾ ਆਰਾ ਪਿਆ ਨਾ, ਉਹ ਆਰਾ ਚੁੱਕਣਗੇ, ਤੈਨੂੰ ਫੱਟਿਆਂ 'ਚ ਜਕੜਨਗੇ ਤੇ ਤੇਰੇ ਸਿਰ ਦੇ ਉੱਤੇ ਆਰਾ ਚਲਾਉਣਗੇ। ਦੋ ਬੰਦੇ ਆਰਾ ਪਿੱਛੇ ਨੂੰ ਖਿੱਚਣਗੇ, ਦੋ ਅਗਾਂਹ ਨੂੰ ਖਿੱਚਣਗੇ, ਉਹ ਤੇਰੇ ਸਰੀਰ ਦੇ ਦੋ ਫਾੜ ਕਰ ਦੇਣੇ ਆ।
ਤੈਨੂੰ ਡਰ ਨਹੀਂ? ਸੋਚ, ਤੈਨੂੰ ਦਰਦ ਕਿੰਨਾ ਹੋਏਗਾ ਜਦੋਂ ਸਿਰ ਤੇ ਆਰਾ ਚੱਲੇਗਾ, ਖੂਨ ਦੇ ਫੁਵਾਰੇ ਨਿਕਲਣਗੇ, ਸਿਰ ਦੀਆਂ ਹੱਡੀਆਂ ਟੁੱਟਣਗੀਆਂ। ਕਿਉਂ ਆਪਣਾ ਜੀਵਨ ਤਬਾਹ ਕਰਨ ਲੱਗਾ? ਤੂੰ ਗੁਰੂ ਦਾ ਸਿੱਖ ਹੈ ਨਾ, ਕਿਉਂ? ਛੱਡ ਪਰਾਂ ਸਿੱਖੀ ਨੂੰ, ਇਸਲਾਮ ਕਬੂਲ ਕਰ, ਛੱਡ ਪਰਾਂ। ਤੇ ਬਾਬਾ ਮਤੀ ਦਾਸ ਜੀ ਪਤਾ ਕੀ ਬੋਲੇ ਸੀਗੇ? ਕਹਿੰਦੇ, ਤੁਸੀਂ ਕਹਿੰਦੇ ਹੋ ਮੈਂ ਸਿੱਖ ਹਾਂ, ਪਰ ਮੈਂ ਤਾਂ ਮੰਨਦਾ ਹੀ ਨਹੀਂ ਮੈਂ ਸਿੱਖ ਹਾਂ। ਧਿਆਨ ਦਿਓ ਜੀ ਗੱਲ ਵੱਲ। ਤੁਸੀਂ ਕਹਿੰਦੇ ਹੋ ਮੈਂ ਸਿੱਖ ਹਾਂ, ਪਰ ਮੈਂ ਮੰਨਦਾ ਹੀ ਨਹੀਂ ਸਿੱਖ ਹਾਂ। ਕਿਉਂ? ਵਿੱਦਿਆ ਉਦੋਂ ਤੱਕ ਵਿੱਦਿਆ ਨਹੀਂ ਮੰਨੀ ਜਾਂਦੀ ਜਿੰਨਾ ਟਾਈਮ ਵਿੱਦਿਆ ਦੀ ਪ੍ਰੀਖਿਆ ਨਾ ਹੋਵੇ। ਜਦੋਂ ਪ੍ਰੀਖਿਆ 'ਚ ਤੁਸੀਂ ਪਾਸ ਹੋਗੇ ਤਾਂ ਹੀ ਤੁਸੀਂ ਮੰਨੇ ਜਾਓਗੇ ਨਾ ਕੁਝ। ਹਲੇ ਤਾਂ ਸਿੱਖਿਆ ਹੀ ਆ। ਬਾਬਾ ਮਤੀ ਦਾਸ ਜੀ ਕਹਿੰਦੇ ਹਲੇ ਤਾਂ ਗੁਰੂ ਕੋਲ ਬੈਠ ਕੇ ਸਿੱਖਿਆ ਹੀ ਲਈ ਆ, ਪਰ ਪ੍ਰੀਖਿਆ ਤਾਂ ਅੱਜ ਪੈਣੀ ਹੈ। ਆਰੇ ਨੇ ਮੇਰੀ ਪ੍ਰੀਖਿਆ ਲੈਣੀ ਹੈ। ਜਦੋਂ ਆਰੇ ਵਾਲੀ ਪ੍ਰੀਖਿਆ ਵਿੱਚੋਂ ਮੈਂ ਪਾਸ ਹੋ ਗਿਆ ਤੇ ਫਿਰ ਕਹਿ ਲਿਓ ਮੈਂ ਗੁਰੂ ਦਾ ਸਿੱਖ ਹਾਂ। ਜੇ ਮੈਂ ਡੋਲ ਗਿਆ ਫਿਰ ਕੋੜੀ ਸਿੱਖ ਹਾਂ। ਤੇ ਬਾਬਾ ਮਤੀ ਦਾਸ ਨੂੰ ਪਤਾ ਕੀ ਆਖਿਆ ਉਹਨਾਂ ਨੇ? ਕੋਈ ਆਖਰੀ ਇੱਛਾ ਤੇਰੇ ਮਨ 'ਚ ਹੋਵੇ। ਤੇ ਬਾਬਾ ਮਤੀ ਦਾਸ ਨੇ ਆਖਿਆ ਸੀਗਾ, ਇੱਛਾ ਤਾਂ ਇੱਕੋ ਹੀ ਹੈ ਭਾਈ, ਦੋ ਇੱਛਾ ਨੇ। ਪਹਿਲੀ ਇੱਛਾ, ਜਦੋਂ ਸਿਰ ਤੇ ਆਰਾ ਚਲਾਇਓ ਤੇ ਸਿੱਧਾ ਚਲਾਇਓ, ਟੇਢਾ ਨਾ ਕਰ ਦਿਓ। ਤੇ ਜਲਾਦ ਕਹਿੰਦੇ, ਕਮਾਲ ਦੀ ਗੱਲ ਹੈ, ਇਹ ਆਰਾ ਲੱਕੜਾਂ ਤੇ ਚੱਲਦਾ ਆਇਆ, ਲੱਕੜ ਨੂੰ ਸਿੱਧਾ ਅਸੀਂ ਕੱਟਦੇ ਹਾਂ ਕਿ ਲੱਕੜ ਨੇ ਕੰਮ ਆਉਣਾ ਕਿਤੇ। ਤੇਰਾ ਸਰੀਰ ਤਾਂ ਅਸੀਂ ਕੱਟਣਾ ਹੈ, ਤੈਨੂੰ ਖਤਮ ਕਰਨਾ ਹੈ, ਤੈਨੂੰ ਮਾਰਨਾ ਹੈ, ਟੇਢਾ ਕੱਟੀਏ ਸਿੱਧਾ ਕੱਟੀਏ, ਤੇਰਾ ਕਿਹੜੇ ਸਰੀਰ ਸਾਡੇ ਕੰਮ ਆਉਣਾ ਹੈ? ਸੁਣਿਓ ਸੰਗਤ ਜੀ, ਬਾਬਾ ਮਤੀ ਦਾਸ ਨੇ ਆਖਿਆ, ਮੇਰਾ ਸਰੀਰ ਤੁਹਾਡੇ ਕੰਮ ਨਹੀਂ ਆਉਣਾ ਹੈ, ਤੁਸੀਂ ਕਹਿੰਦੇ ਹੋ, ਪਰ ਮੇਰਾ ਸਰੀਰ ਮੇਰੀ ਕੌਮ ਦੇ ਕੰਮ ਆਉਣਾ ਹੈ, ਮੇਰੀ ਕੌਮ ਦੇ ਕੰਮ ਆਉਣਾ ਹੈ। ਕੱਲ ਮੇਰੇ ਸਰੀਰ ਦੇ ਦੋ ਹਿੱਸੇ ਜਦੋਂ ਮੇਰੇ ਗੁਰੂ ਨੇ ਦੇਖਣੇ ਆ, ਜੇ ਸਿੱਧਾ ਚੀਰ ਨਾ ਹੋਇਆ ਤੇ ਮੇਰੇ ਗੁਰੂ ਨੇ ਕਹਿਣਾ, ਮਤੀ ਦਾਸਾ, ਉਹ ਤੈਨੂੰ ਇੰਨਾ ਪਿਆਰ ਕੀਤਾ, ਤੈਨੂੰ ਕੋਲ ਬਿਠਾ ਕੇ ਜਪਜੀ ਸਾਹਿਬ ਪੜ੍ਹਾਇਆ, ਤੈਨੂੰ ਕੋਲ ਬਿਠਾ ਕੇ ਸੁਖਮਨੀ ਸਾਹਿਬ ਪੜ੍ਹਾਇਆ, ਜਦੋਂ ਤੇਰੇ ਸਿਰ ਤੇ ਆਰਾ ਚੱਲਿਆ ਤੈਨੂੰ ਦਰਦ ਹੋਇਆ? ਤੂੰ ਦਰਦ ਮੰਨਿਆ? ਜੇ ਤੂੰ ਦਰਦ ਮੰਨਿਆ, ਤੇਰਾ ਪੈਰ ਅੱਗੇ ਪਿੱਛੇ ਹੋਇਆ, ਤੇਰੇ ਸਰੀਰ ਦੇ ਜੋ ਦੋ ਫਾੜ ਹੋਣੇ ਸੀ ਇਹ ਗਲਤ ਫਾੜ ਹੋਏ ਆ। ਗੁਰੂ ਮੇਰਾ ਦੇਖ ਕੇ ਮੇਰੀ ਸਿੱਖੀ ਤੇ ਸ਼ੱਕ ਨਾ ਕਰੇ। ਜਦੋਂ ਮੇਰੇ ਸਿਰ ਤੇ ਆਰਾ ਚਲਾਓ, ਸਿੱਧਾ ਮੇਰਾ ਸਰੀਰ ਪਾੜਿਓ, ਦੋ ਹਿੱਸੇ ਸਿੱਧੇ ਕਰਿਓ। ਕੱਲ ਮੇਰਾ ਗੁਰੂ ਮੇਰੇ ਸਰੀਰ ਨੂੰ ਦੇਖ ਕੇ ਆਖੇ, ਮਤੀ ਦਾਸਾ, ਤੇਰੀ ਸਿੱਖੀ ਧੰਨ ਹੈ, ਤੇਰੇ ਸਿਰ ਤੇ ਆਰਾ ਚੱਲ ਗਿਆ, ਤੂੰ ਡੋਲਿਆ ਨਹੀਂ, ਤੂੰ ਡੋਲਿਆ ਨਹੀਂ। ਬਾਬਾ ਮਤੀ ਦਾਸ ਨੇ ਪਹਿਲੀ ਇੱਛਾ ਇਹ ਜ਼ਾਹਰ ਕੀਤੀ ਜੀ। ਦੂਜੀ ਇੱਛਾ, ਜਿੰਨਾ ਟਾਈਮ ਆਰਾ ਚਲਾਓਗੇ ਨਾ, ਮੇਰਾ ਮੂੰਹ ਮੇਰੇ ਗੁਰੂ ਵੱਲ ਕਰ ਦਿਓ, ਮੈਨੂੰ ਦੁੱਖ ਨਹੀਂ ਹੋਣਾ ਮੇਰੇ ਸਿਰ ਤੇ ਆਰਾ ਚੱਲੇਗਾ। ਹਾਂ, ਦੁੱਖ ਹੋਏਗਾ ਜੇ ਮੇਰਾ ਮੁਖ ਮੇਰੇ ਗੁਰੂ ਵੱਲ ਨਾ ਹੋਇਆ। ਮੇਰਾ ਮੁਖ ਮੇਰੇ ਗੁਰੂ ਵੱਲ ਰੱਖਿਓ। ਸੰਗਤ ਤਸਵੀਰ ਬਣਾਇਓ, ਤੁਸੀਂ ਚਾਂਦਨੀ ਚੌਂਕ ਜਾਂਦੇ ਹੋ ਨਾ, ਕਹਿਣਾ ਸੌਖਾ, ਮੈਂ ਕਹਿ ਕੇ ਚਲੇ ਜਾਣਾ ਆ। ਬਾਬਾ ਮਤੀ ਦਾਸ ਦੇ ਜਿਸਮ ਨੂੰ ਫੱਟਿਆਂ ਦੇ ਵਿੱਚ ਜਕੜਤਾ, ਦਸਤਾਰ ਸਿਰ ਤੋਂ ਲਾਹ ਕੇ ਕੇਸ ਖਿਲਾਰ ਦਿੱਤੇ। ਜਿੱਥੇ ਚੀਰ ਹੁੰਦਾ ਨਾ ਆਪਣੇ, ਜਿਹਨੂੰ ਚੀਰ ਵੀ ਕਹਿ ਦਿੰਦੇ ਆਪਾਂ, ਚੀਰ ਹੁੰਦਾ ਸਿਰ ਦੇ ਵਿੱਚ, ਉੱਥੇ ਆਰਾ ਰੱਖਿਆ। ਜਦੋਂ ਆਰਾ ਰੱਖਿਆ ਤੇ ਪਿਛਲੇ ਜਲਾਦਾਂ ਨੇ ਪਿਛਾਂਹ ਨੂੰ ਖਿੱਚਿਆ, ਅੱਗੇ ਵਾਲੇ ਜਲਾਦਾਂ ਨੇ ਅਗਾਂਹ ਨੂੰ ਖਿੱਚਿਆ। ਜਦੋਂ ਇੰਚ ਕੁ ਆਰਾ ਅੰਦਰ ਜਾਂਦਾ ਆ ਤੇ ਸਿਰ ਦੇ ਵਿੱਚੋਂ ਖੂਨ ਦੀਆਂ ਤਤਾਰੀਆਂ ਨਿਕਲਦੀਆਂ ਆ। ਜਲਾਦਾਂ ਦੇ ਜਿਸਮ ਖੂਨ ਨਾਲ ਭਰ ਗਏ, ਬਾਬਾ ਮਤੀ ਦਾਸ ਦਾ ਮੁਖੜਾ ਖੂਨ ਨਾਲ ਭਰ ਗਿਆ ਤੇ ਹਾਏ ਨਹੀਂ ਕਰ ਰਿਹਾ। ਸ਼ੁਰੂ ਕਰ ਦਿੱਤਾ ਪਾਠ, Ek Onkar ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਜਿਉਂ-ਜਿਉਂ ਆਰਾ ਚੱਲਦਾ ਆ ਤੇ ਬਾਬਾ ਮਤੀ ਦਾਸ ਦੇ ਜਿਸਮ ਦੇ ਅੰਦਰੋਂ ਆਵਾਜ਼ ਆਉਂਦੀ ਹੈ, ਪੰਚ ਪ੍ਰਵਾਨ ਪੰਚ ਪ੍ਰਧਾਨ ਪੰਚੇ ਪਾਵੈ ਦਰਗਹਿ ਮਾਨ। ਜਿਉਂ-ਜਿਉਂ ਆਰਾ ਚੱਲਦਾ ਹੈ ਤੇ ਆਵਾਜ਼ ਆਉਂਦੀ ਆ, ਸੱਚ ਖੰਡ ਵਸੈ Nirankar. ਜਦੋਂ ਜਿਸਮ ਦੇ ਦੋ ਟੋਟੇ ਹੋ ਗਏ, ਇੱਕ ਟੋਟਾ ਇੱਧਰ ਡਿੱਗਦਾ ਹੈ ਤੇ ਇੱਕ ਇੱਧਰ ਡਿੱਗਦਾ ਆ। ਇਤਿਹਾਸ 'ਚ ਲਿਖਿਆ ਹੋਇਆ ਕਿ ਟੋਟਿਆਂ ਵਿੱਚੋਂ ਵੀ ਆਵਾਜ਼ ਆ ਰਹੀ ਸੀ, ਜਿਨੀ ਨਾਮ ਧਿਆਇਆ ਗਏ ਮਸ਼ਕਤ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ। ਜਿਨੀ ਨਾਮ ਧਿਆਇਆ ਗਏ ਮਸ਼ਕਤ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ। ਸਤਿਗੁਰੂ ਜੀ ਦਾ ਸਿੱਖ ਬਾਬਾ ਮਤੀ ਦਾਸ ਸਿੱਖੀ ਨਿਭਾਉਂਦਾ ਹੋਇਆ ਸ਼ਹੀਦੀ ਦਾ ਜਾਮ ਪੀ ਗਿਆ।
ਬੋਲੇ ਸੋ ਨਿਹਾਲ।
ਉਹਨਾਂ ਨੂੰ ਲੱਗਿਆ ਸਾਡੀ ਜਿੱਤ ਹੈ, ਪਰ ਜਿੱਤ ਨਹੀਂ, ਉਹਨਾਂ ਦੀ ਹਾਰ ਹੈ। ਫੇਰ ਗੁੱਸੇ ਵਿੱਚ ਚਲੇ ਗਏ, ਇੱਕ ਸ਼ਹੀਦ ਹੋ ਗਿਆ ਆ, ਡੋਲਿਆ ਹੀ ਨਹੀਂ, ਦੂਜੇ ਨੂੰ ਬੁਲਾਓ। ਬਾਬਾ ਦਿਆਲਾ ਜੀ ਨੂੰ ਬੁਲਾਇਆ ਗਿਆ ਜੀ।
ਜਦੋਂ ਬਾਬਾ ਦਿਆਲਾ ਜੀ ਨੂੰ ਲਿਆਂਦਾ ਗਿਆ ਨਾ ਜੀ, ਹੁਣ ਸ਼ਹੀਦ ਕਰਕੇ ਬਾਬਾ ਮਤੀ ਦਾਸ ਜੀ ਨੂੰ ਉਹਨਾਂ ਦੇ ਮਨ ਚ ਆਇਆ, ਕਹਿੰਦੇ ਆਪਾਂ ਬਾਬਾ ਮਤੀ ਦਾਸ ਨੂੰ ਗਲਤ ਸ਼ਹੀਦ ਕੀਤਾ। ਉਹ ਬੈਠ ਕੇ ਗੱਲਾਂ ਕਰਦੇ ਨੇ ਕਿ ਥੋੜਾ ਜਿਹਾ ਸਿਰ ਦੇ ਉੱਤੇ ਆਰਾ ਚੱਲਿਆ ਹੋਣਾ, ਸਿਰ ਦੀਆਂ ਨਾੜਾਂ ਫਟੀਆਂ ਹੋਣੀਆਂ, ਹੱਡੀਆਂ ਟੁੱਟੀਆਂ ਹੋਣੀਆਂ, ਬਾਕੀ ਤਾਂ ਸਰੀਰ ਸੁੰਨ ਹੋ ਗਿਆ ਹੋਣਾ, ਦਰਦ ਨਹੀਂ ਹੋਇਆ, ਆਪਾਂ ਤਾਂ ਫੱਟੇ ਜਕੜੇ ਹੋਏ ਸੀਗੇ। ਹੁਣ ਐਸੀ ਸਜ਼ਾ ਦਿਓ ਭਾਈ ਦਿਆਲਾ ਜੀ ਨੂੰ ਜਿੱਥੋਂ ਦਰਦ ਹੋਵੇ, ਤੜਫੇ। ਹੁਣ ਬਾਬਾ ਦਿਆਲਾ ਜੀ ਦੇ ਵਾਸਤੇ ਸਜ਼ਾ ਇਹ ਸੁਣਾਈ ਗਈ ਕਿ ਇਹਨਾਂ ਨੂੰ ਦੇਗੇ ਵਿੱਚ ਪਾਣੀ ਪਾ ਕੇ, ਦੇਗ 'ਚ ਪਾਣੀ ਪਾ ਕੇ, ਪਾਣੀ ਉਬਾਲ ਕੇ ਬਾਬਾ ਦਿਆਲਾ ਜੀ ਨੂੰ ਦੇਗ 'ਚ ਬਿਠਾਉਣਾ ਹੈ। ਨੋਟ ਕਰ ਲਿਓ ਸੰਗਤ ਜੀ, ਗਰਮ ਪਾਣੀ ਕਿਤੇ ਸਾਡੀ ਉਂਗਲੀ ਤੇ ਡਿੱਗ ਜਾਵੇ ਨਾ ਤੇ ਕੀ ਬਣਦਾ ਹੈ ਤੁਹਾਨੂੰ ਪਤਾ ਹੈ। ਤੁਸੀਂ 15 ਮਿੰਟ 10 ਮਿੰਟ ਤੁਸੀਂ ਕੁੱਕਰ ਦੇ ਵਿੱਚ ਆਲੂ ਪਾਉਂਦੇ ਹੋ ਤੇ ਬਾਅਦ ਚੋਂ ਐਡਾ ਸਖਤ ਆਲੂ ਉਹ ਕੀ ਬਣ ਜਾਂਦਾ ਤੁਹਾਨੂੰ ਪਤਾ ਹੈ। ਹੁਣ ਬਾਬਾ ਦਿਆਲਾ ਜੀ ਦੇ ਵਾਸਤੇ ਦੇਗਾ ਤਿਆਰ ਕੀਤਾ ਗਿਆ ਜੀ। ਜੋ ਦੇਗਾ ਤਿਆਰ ਕੀਤਾ ਗਿਆ ਬਾਬਾ ਦਿਆਲਾ ਜੀ ਦੇ ਵਾਸਤੇ, ਤੇ ਬਾਬਾ ਦਿਆਲਾ ਜੀ ਆਰਾਮ ਨਾਲ ਬੈਠੇ ਆ, ਰੱਬ ਰੱਬ ਕਰ ਰਹੇ ਆ। ਪਿਛੋਕੜ ਦੇਖੋ ਨਾ ਬਾਬਾ ਦਿਆਲਾ ਜੀ ਦਾ, ਭਾਈ ਰਾਓ ਤੋਂ ਸ਼ੁਰੂ ਹੁੰਦਾ ਹੈ, ਬਜ਼ੁਰਗ ਨੇ ਇਹਨਾਂ ਦੇ ਭਾਈ ਰਾਓ, ਤੇ ਭਾਈ ਰਾਓ ਦਾ ਅੱਗੇ ਪੁੱਤਰ ਭਾਈ ਮੂਲਾ, ਭਾਈ ਮੂਲੇ ਦਾ ਭਾਈ ਬੱਲੂ, ਤੇ ਭਾਈ ਬੱਲੂ ਦਾ ਅੱਗੇ ਪੁੱਤਰ ਆ ਭਾਈ ਮਾਈ ਦਾਸ, ਤੇ ਮਾਈ ਦਾਸ ਦੇ ਪੁੱਤਰ ਨੇ ਬਾਬਾ ਦਿਆਲਾ ਜੀ। ਨੋਟ ਕਰ ਲਿਓ ਸੰਗਤ ਜੀ, ਸਾਨੂੰ ਪਤਾ ਨਹੀਂ ਹੈ। ਬਾਬਾ ਦਿਆਲਾ ਜੀ ਭਾਈ ਮਣੀ ਸਿੰਘ ਦੇ ਭਰਾ ਨੇ, ਤੇ ਭਾਈ ਮਣੀ ਸਿੰਘ ਕੌਣ? ਜਿਨ੍ਹਾਂ ਨੇ ਆਪਣਾ ਬੰਦ ਬੰਨ ਕਟਵਾਇਆ। ਧੰਨ ਗੁਰੂ ਕਲਗੀਧਰ ਪਾਤਸ਼ਾਹ ਨਾਲ ਚਮਕੌਰ ਦੀ ਗੜੀ ਵਿੱਚੋਂ ਨਿਕਲਣ ਵਾਲੇ ਭਾਈ ਮਾਨ ਸਿੰਘ ਬਾਬਾ ਦਿਆਲਾ ਜੀ ਦੇ ਭਰਾ ਨੇ। 12 ਭਰਾ ਸੀਗੇ, ਇੱਕ ਭਾਈ ਅਮਰ ਚੰਦ ਨੂੰ ਛੱਡ ਕੇ ਬਾਕੀ 11 ਦੇ 11 ਸ਼ਹੀਦ ਨੇ ਸਿੱਖ ਕੌਮ ਦੇ ਲਈ। ਬਾਬਾ ਦਿਆਲਾ ਜੀ ਦੇ ਬਜ਼ੁਰਗ ਵੀ ਸ਼ਹੀਦ, ਆਪ ਵੀ ਸ਼ਹੀਦ, ਭਰਾ ਵੀ ਸ਼ਹੀਦ। ਇਹਨਾਂ ਦੇ ਦੋ ਪੁੱਤਰ ਸੀ, ਭਾਈ ਮਥੁਰਾ ਜੀ ਤੇ ਭਾਈ ਕਲਿਆਣਾ ਜੀ। ਇਹ ਵੀ ਦੋਨੇ ਸਤਿਗੁਰ ਧੰਨ ਗੁਰੂ ਕਲਗੀਧਰ ਪਾਤਸ਼ਾਹ ਦੇ ਲਈ 1700 ਦੇ ਅੰਦਰ ਇਹ ਵੀ ਸ਼ਹੀਦੀ ਦਾ ਜਾਮ ਪੀਂਦੇ ਆ। ਅਸੀਂ ਤਾਂ ਇੱਕ ਬੱਚਾ ਨਹੀਂ ਆਪਣਾ ਜੋੜ ਸਕੇ ਜੀ ਗੁਰੂ ਨਾਲ, ਇੱਥੇ ਪੀੜ੍ਹੀਆਂ ਤੋਂ ਪੀੜ੍ਹੀਆਂ ਜੁੜੀਆਂ ਹੋਈਆਂ ਤੇ ਤਾਂ ਕਿਤੇ ਦੇਗਿਆਂ 'ਚੋਂ ਉਬਾਲੇ ਖਾਣੇ ਪੈ ਰਹੇ ਆ, ਪੀੜ੍ਹੀ ਤੋਂ ਪੀੜ੍ਹੀ ਜੁੜੀ ਹੋਈ ਹੈ। ਬਾਬਾ ਦਿਆਲਾ ਜੀ ਦੇ ਵਾਸਤੇ ਦੇਗ ਤਿਆਰ ਹੋ ਗਈ ਜੀ। ਹੁਣ ਜਲਾਦ ਪੁੱਛਦਾ, ਇਹਨਾਂ ਦੇਖ ਲਾ ਪਾਣੀ ਚ ਉਬਾਲੇ ਖਾਣੇ ਪੈਣੇ ਆ।
ਬੜਾ ਦੁੱਖ ਹੋਣਾ, ਬੜਾ ਦਰਦ ਹੋਣਾ। ਬਾਬਾ ਦਿਆਲਾ ਜੀ ਪਤਾ ਕੀ ਕਹਿੰਦੇ ਆ? ਕਹਿੰਦੇ ਇਹ ਕੰਮ ਤੁਸੀਂ ਕਿਹੜੇ ਪਹਿਲੀ ਵਾਰ ਕਰਨ ਲੱਗੇ ਹੋ, ਤੁਸੀਂ ਪਹਿਲਾਂ ਵੀ ਕੀਤਾ ਹੀ ਹੈ। ਹੁਣ ਜਲਾਦ ਕਹਿੰਦੇ ਅਸੀਂ ਪਹਿਲਾਂ ਕਦੋਂ ਕੀਤਾ? ਕਹਿੰਦੇ ਯਾਦ ਕਰੋ ਲਾਹੌਰ ਨਖਾਸ ਚੌਂਕ, ਜਿੱਥੇ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੂੰ ਤੁਸੀਂ ਦੇਗੇ ਦੇ ਵਿੱਚ ਉਬਾਲੇ ਨਹੀਂ ਦਵਾਏ, ਯਾਦ ਹੈ ਕਿ ਭੁੱਲ ਗਏ ਹੋ? ਅੱਜ ਵੀ ਮੈਂ ਗੁਰੂ ਅਰਜਨ ਦੇਵ ਪਾਤਸ਼ਾਹ ਦੇ ਚਰਨਾਂ 'ਚ ਅਰਦਾਸ ਕਰਾਂਗਾ, ਸਤਿਗੁਰ ਦਿਆਲਾ ਉਬਲਦੇ ਪਾਣੀ ਦਾ ਸੇਕ ਨਹੀਂ ਜਰ ਸਕਦਾ, ਪਰ ਤੁਸੀਂ ਮੇਰੇ ਵਿੱਚ ਸਤਿਗੁਰ ਜੀ ਸਮਾਇਓ, ਮੇਰੇ ਵਿੱਚ ਸਤਿਗੁਰ ਬੈਠੇ ਹੋ, ਮੇਰੇ ਸਿਰ ਤੇ ਮਿਹਰ ਭਰਿਆ ਹੱਥ ਰੱਖਿਓ। ਜਿਵੇਂ ਤੁਸੀਂ ਪਾਣੀ ਵਿੱਚ ਉਬਾਲੇ ਖਾ ਲਏ ਅਡੋਲ ਰਹੇ, ਅੱਜ ਤੇਰਾ ਸਿੱਖ ਵੀ ਸਤਿਗੁਰ ਪਾਣੀ 'ਚ ਉਬਾਲੇ ਖਾ ਕੇ ਅਡੋਲ ਰਹਿ ਜਾਵੇ। ਭਾਈ ਦਿਆਲਾ ਜੀ ਆਪ ਗਏ ਜੀ, ਬਲਦੇ ਹੋਏ ਦੇਗ ਦੇ ਵਿੱਚ ਭਾਈ ਦਿਆਲਾ ਜੀ ਆਪ ਬੈਠੇ। ਆਪਾਂ ਅੱਜ ਵੈਸੇ ਦੇਖਦੇ ਨਾ ਫੋਟੋਆਂ, ਸਿਰ ਬਾਹਰ ਹੁੰਦਾ, ਸਿਰ ਬਾਹਰ ਨਹੀਂ ਸੀ, ਸਿਰ ਵਿੱਚ ਪਾ ਕੇ ਉੱਪਰ ਢੱਕਣ ਰੱਖ ਦਿੱਤਾ ਗਿਆ। ਜਦੋਂ ਕਈ ਘੰਟੇ ਪਾਣੀ ਨੇ ਉਬਾਲੇ ਮਾਰੇ, ਕਈ ਘੰਟੇ ਪਾਣੀ ਉਬਾਲੇ ਮਾਰਦਾ ਰਿਹਾ, ਥੱਲੇ ਲੱਕੜਾਂ ਬਲਦੀਆਂ ਰਹੀਆਂ, ਸੇਕ ਚੱਲਦਾ ਰਿਹਾ। ਜਦੋਂ ਕਈ ਘੰਟੇ ਬਾਅਦ ਉਸ ਢੱਕਣ ਨੂੰ ਚੁੱਕਿਆ ਗਿਆ, ਭਾਈ ਦਿਆਲਾ ਜੀ ਦਾ ਮਾਸ ਚਮੜੀ ਪਾਣੀ ਦੇ ਉੱਪਰ ਤੈਰਦੀ ਸੀ, ਹੱਡੀਆਂ ਤੈਰਦੀਆਂ ਸੀ, ਜੋ ਜਿਸਮ ਦਾ ਪਿੰਜਰਾ ਸੀ ਉਹ ਸਭ ਖਤਮ ਹੋ ਗਿਆ ਤੇ ਅੰਦਰ ਦੀ ਆਤਮਾ ਪਰਮਾਤਮਾ ਨਾਲ ਲੀਨ ਹੋ ਗਈ ਸੀ। ਬਾਬਾ ਦਿਆਲਾ ਜੀ ਵੀ ਸਿੱਖੀ ਨਿਭਾਉਂਦੇ ਨਿਭਾਉਂਦੇ ਅਡੋਲ ਰਹਿੰਦੇ ਰਹਿੰਦੇ ਸਿੱਖੀ ਨੂੰ ਨਿਭਾਉਂਦੇ ਹੋਏ ਸ਼ਹੀਦੀ ਦਾ ਜਾਮ ਪੀ ਗਏ, ਪਰ ਡੋਲੇ ਨਹੀਂ। ਬਾਬਾ ਦਿਆਲਾ ਜੀ ਵੀ ਸ਼ਹੀਦ ਹੋ ਗਏ ਜੀ। ਨਾਮ ਤਾਂ ਇਹਦਾ ਚਾਂਦਨੀ ਚੌਂਕ ਹੈ, ਪਰ ਇਸ ਚਾਂਦਨੀ ਚੌਂਕ ਦੇ ਵਿੱਚ ਅੱਜ ਜ਼ੁਲਮ ਦਾ ਹਨੇਰਾ ਛਾਇਆ ਹੋਇਆ ਆ ਤੇ ਅੱਜ ਗੁਰੂ ਕੇ ਸਿੱਖ ਆਪਣੀ ਸ਼ਹੀਦੀ ਦੇ ਕੇ ਇਸ ਜ਼ੁਲਮ ਦੇ ਹਨੇਰੇ ਨੂੰ ਦੂਰ ਕਰ ਰਹੇ ਨੇ, ਕੱਟ ਰਹੇ ਨੇ ਤੇ ਇੱਥੇ ਸੱਚ ਦਾ ਚਾਨਣ ਕਰਦੇ ਪਏ ਨੇ। ਅੱਜ ਚਾਂਦਨੀ ਚੌਂਕ 'ਚ ਸੱਚ ਦਾ ਪ੍ਰਕਾਸ਼ ਹੋ ਰਿਹਾ ਆ। ਦੇਖੋ ਨਾ, ਤੁਹਾਡੇ ਸਾਹਮਣੇ ਹੀ ਹੈ, ਸਾਹਮਣੇ ਲਾਲ ਕਿਲ੍ਹਾ ਜੀ, ਤੇ ਇੱਥੇ ਚਾਂਦਨੀ ਚੌਂਕ ਤੇ ਸੀਸਗੰਜ ਸਾਹਿਬ ਹੈ। ਤੁਸੀਂ ਲਾਲ ਕਿਲੇ ਦੇ ਮੂਹਰੇ ਹਜ਼ਾਰਾਂ ਵਾਰੀ ਨਿਕਲ ਜੋ, ਤੁਹਾਡਾ ਸਿਰ ਨਹੀਂ ਝੁਕਦਾ, ਪਰ ਸੀਸਗੰਜ ਸਾਹਿਬ ਦੇ ਮੂਹਰੇ ਹਜ਼ਾਰਾਂ ਵਾਰੀ ਨਿਕਲੋ, ਹਜ਼ਾਰਾਂ ਵਾਰੀ ਇਹ ਸਿਰ ਝੁਕਦਾ। ਕਿਉਂ? ਕਿਉਂਕਿ ਉੱਥੇ ਗੁਰੂ ਤੇ ਗੁਰੂ ਕੇ ਸਿੱਖਾਂ ਨੇ ਆਪਣਾ ਖੂਨ ਡੋਲਿਆ।
ਉੱਥੇ ਗੁਰੂ ਕੇ ਸਿੱਖਾਂ ਨੇ ਆਪਣੀ ਸ਼ਹੀਦੀ ਦਿੱਤੀ ਹੈ। ਸੀਸ ਗੰਜ ਦੇ ਸਾਹਮਣੇ ਸਿੱਖ ਦਾ ਸਿਰ ਝੁਕਣਾ ਹੀ ਝੁਕਣਾ ਹੈ। ਗੁਰੂ ਕੇ ਸਿੱਖਾਂ ਨੇ ਇੱਥੇ ਆਪਣੀ ਕੁਰਬਾਨੀ, ਆਪਣੀ ਸ਼ਹੀਦੀ ਦਿੱਤੀ ਹੈ। ਹੁਣ ਫੇਰ ਬੈਠਦੇ ਆ ਜੀ, ਕਹਿੰਦੇ ਸਾਨੂੰ ਲੱਗਦਾ ਹੈ ਕਿ ਬਾਬਾ ਦਿਆਲਾ ਜੀ ਨੂੰ ਵੀ ਆਪਾਂ ਗਲਤ ਤਰੀਕੇ ਨਾਲ ਸ਼ਹੀਦ ਕੀਤਾ ਹੈ। ਹੁਣ ਵਾਰੀ ਆ ਰਹੀ ਹੈ ਬਾਬਾ ਸਤੀ ਦਾਸ ਦੀ। ਹੋਰ ਜ਼ੁਲਮ ਵਧਾਓ, ਹੋਰ ਜ਼ੁਲਮ ਕਰੋ, ਕਿੱਦਾਂ ਕਰ ਸਕਦੇ ਆ? ਉਹ ਕੋਈ ਤਾਂ ਗੁਰੂ ਕਾ ਸਿੱਖ ਮੰਨੇ ਕਿ ਅਸੀਂ ਸਿੱਖ ਨਹੀਂ ਹਾਂ, ਅਸੀਂ ਗੁਰੂ ਦਾ ਪੱਲਾ ਛੱਡਿਆ। ਕਿਉਂਕਿ ਇਹਨਾਂ ਦੇ ਸਾਹਮਣੇ ਇਤਿਹਾਸ ਸੀ, ਕਦੇ ਆਏ ਹੋਏ 13 ਚੇਲੇ ਮੁੱਕਰ ਗਏ, ਕਦੇ ਮਨਸੂਰ ਦੇ ਨਾਲ ਖੜੇ ਹੋਏ ਉਹਦੇ ਚੇਲੇ ਮੁੱਕਰ ਗਏ, ਕਦੇ ਸੁਕਰਾਤ ਦੇ ਨਾਲ ਖੜੇ ਹੋਏ ਉਹਦੇ ਸਾਥੀ ਮੁੱਕਰ ਗਏ। ਪਰ ਕਮਾਲ ਦੀ ਗੱਲ ਹੈ, ਦੋ ਸ਼ਹੀਦ ਹੋ ਗਏ ਆ, ਤੀਜਾ ਵੀ ਸ਼ਹੀਦੀ ਵਾਸਤੇ ਤਿਆਰ ਹੈ, ਮੁੱਕਰ ਕੋਈ ਨਹੀਂ ਰਿਹਾ। ਕੋਈ ਡਰ ਨਹੀਂ, ਕੋਈ ਖੌਫ ਨਹੀਂ ਹੈ। ਸੰਗਤ ਜੀ ਧਿਆਨ ਦਿਓ, ਬਾਬਾ ਸਤੀ ਦਾਸ ਜੀ ਨੂੰ ਲਿਆਂਦਾ ਗਿਆ। ਇਹਨਾਂ ਤਿੰਨਾਂ ਚਾਰਾਂ ਨੇ ਬੈਠ ਕੇ ਫੇਰ ਇੱਕ ਬਿਉਂਤ ਬਣਾਈ, ਕਹਿੰਦੇ ਭੈੜੀ ਤੋਂ ਭੈੜੀ ਸਜ਼ਾ ਸੋਚੋ ਕੀ ਹੋ ਸਕਦੀ ਹੈ। ਸਜ਼ਾ ਪਤਾ ਕੀ ਸੋਚੀ ਜੀ? ਕਿ ਬਾਬਾ ਸਤੀ ਦਾਸ ਜੀ ਨੂੰ ਰੂੰ ਚ ਲਪੇਟੋ, ਗੂਠੇ ਤੇ ਲੈ ਕੇ ਸਿਰ ਤੱਕ। ਨੋਟ ਕਰ ਲਿਓ ਗੱਲ। ਰੂੰ ਚ ਲਪੇਟ ਦਿਓ ਤੇ ਰੂੰ ਚ ਲਪੇਟ ਕੇ ਬਾਬਾ ਸਤੀ ਦਾਸ ਜੀ ਨੂੰ ਅੱਗ ਲਾ ਦਿਓ, ਬੰਨਣਾ ਨਹੀਂ ਹੈ। ਨੋਟ ਕਰਿਓ ਗੱਲ, ਬਾਬਾ ਸਤੀ ਦਾਸ ਦੇ ਸਰੀਰ ਨੂੰ ਬੰਨਣਾ ਨਹੀਂ। ਜਦੋਂ ਰੂਹ ਜਿਸਮ ਨੂੰ ਸਾੜੇਗੀ, ਅੱਗ ਲੱਗੇਗੀ, ਦਰਦ ਹੋਏਗਾ, ਤੜਫਣਗੇ ਤੇ ਭੱਜਣਗੇ, ਆਪਣੀ ਜ਼ਿੰਦਗੀ ਦੀ ਭੀਖ ਮੰਗਣਗੇ। ਜਦੋਂ ਭੀਖ ਮੰਗਣਗੇ ਉਦੋਂ ਕਵਾਂਗੇ ਸਿੱਖੀ ਨੂੰ ਛੱਡ, ਇਸਲਾਮ ਕਬੂਲ ਕਰ, ਤੇਰਾ ਇਲਾਜ ਕਰਵਾ ਦਾਂਗੇ। ਸੰਗਤ ਜੀ ਨੋਟ ਕਰਿਓ ਗੱਲ, ਤੁਹਾਡੇ ਘਰ ਦੇ ਵਿੱਚ ਦੀਵਾ ਬੱਤੀ ਤਾਂ ਹੈ ਨਾ, ਤੁਸੀਂ ਦੀਵੇ ਵਿੱਚ ਤੇਲ ਪਾਉਂਦੇ ਹੋ ਤੇ ਬੱਤੀ ਨੂੰ ਜਲਾਉਂਦੇ ਹੋ ਨਾ। ਤੁਸੀਂ ਹੈਰਾਨ ਹੋ ਜਾਓਗੇ, ਸਵੇਰੇ ਤੇਲ ਖਤਮ ਹੁੰਦਾ ਹੈ ਪਰ ਬੱਤੀ ਉਸੇ ਤਰ੍ਹਾਂ ਪਈ ਹੁੰਦੀ ਹੈ, ਮਤਲਬ ਕਿ ਬੱਤੀ ਜਲਦੀ ਨਹੀਂ ਹੈ, ਬਹੁਤਾ ਚਿਰ ਕੱਟਦੀ ਹੈ, ਤੇਲ ਮੁੱਕ ਜਾਂਦਾ ਹੈ। ਹੁਣ ਬਾਬਾ ਸਤੀ ਦਾਸ ਦੇ ਨਾਲ ਜਿਹੜੀ ਰੂੰ ਲਾਈ ਹੋਈ ਹੈ ਤੇ ਉਹਨੂੰ ਤੇਲ ਵੀ ਲਾਇਆ ਹੋਇਆ ਹੈ ਤਾਂ ਕਿ ਰੂੰ ਲੰਮਾ ਸਮਾਂ ਚੱਲੇ। ਜਿੰਨਾ ਚਿਰ ਰੂੰ ਚੱਲੇਗੀ ਤੇ ਉਹ ਜਿਸਮ ਨੂੰ ਸਾੜੇਗੀ, ਅੰਦਰੋਂ ਖੂਨ ਨੂੰ ਸਾੜੇਗੀ, ਆਂਦਰਾਂ ਨੂੰ ਸਾੜੇਗੀ। ਤੇ ਬਾਬਾ ਸਤੀ ਦਾਸ ਨੂੰ ਪੁੱਛਿਆ ਗਿਆ ਕਿ ਤੁਸੀਂ ਛੱਡੋ ਸਿੱਖੀ ਨੂੰ, ਤੇ ਬਾਬਾ ਸਤੀ ਦਾਸ ਨੇ ਆਖਿਆ ਸੀ ਸ਼ਾਇਦ ਤੁਸੀਂ ਅੱਗ ਸੋਚਦੇ ਹੋ ਕਿ ਪਹਿਲੀ ਵਾਰ ਲਾਉਣ ਲੱਗੇ ਹੋ, ਨਹੀਂ ਨਹੀਂ ਨਹੀਂ, ਤੁਸੀਂ ਅੱਗ ਉਦੋਂ ਵੀ ਲਾਈ ਸੀ ਜਦੋਂ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਮੇਰਾ ਮਾਲਕ ਤਵੀ ਤੇ ਬੈਠਾ ਸੀ, ਤੁਸੀਂ ਚੁੱਲ੍ਹੇ ਵਿੱਚ ਅੱਗ ਬਾਲ ਕੇ ਤਵੀ ਨੂੰ ਗਰਮ ਕੀਤਾ ਸੀ। ਮੇਰਾ ਗੁਰੂ ਉਦੋਂ ਨਹੀਂ ਡੋਲਿਆ ਤੇ ਅੱਜ ਗੁਰੂ ਕਾ ਸਿੱਖ ਕਿਵੇਂ ਡੋਲੇਗਾ ਜੀ? ਤੇ ਮੈਂ ਕਈ ਵਾਰੀ ਕਹਿੰਦਾ ਹੁੰਦਾ ਕਿ ਦਿੱਲੀ ਦਾ ਅੱਗ ਨਾਲ ਬਥੇਰਾ ਵਾਸਤਾ ਪਿਆ ਜੀ। ਅੱਜ ਚਾਂਦਨੀ ਚੌਂਕ 'ਚ ਗੁਰੂ ਕੇ ਸਿੱਖ ਬਾਬਾ ਸਤੀ ਦਾਸ ਨੂੰ ਅੱਗ ਲਾ ਕੇ ਸਾੜਨ ਲੱਗੇ ਆ। ਕਦੇ 84 ਵਿੱਚ ਸਾਡੇ ਗੁਰੂ ਕੇ ਸਿੱਖਾਂ ਨੂੰ ਗਲਾਂ 'ਚ ਟਾਇਰ ਪਾ ਕੇ ਇਹਨਾਂ ਨੇ ਸਾੜਿਆ। ਦਿੱਲੀ ਦੇ ਵਿੱਚ ਅੱਗ ਉਦੋਂ ਵੀ ਬਲੀ, ਅੱਜ ਚਾਂਦਨੀ ਚੌਂਕ 'ਚ ਅੱਗ ਬਲ ਰਹੀ ਹੈ, ਉਦੋਂ ਵੀ ਸਿੱਖ ਦੇ ਉੱਤੇ ਜ਼ੁਲਮ ਹੋ ਰਿਹਾ ਆ, ਪਰ ਸਿੱਖ ਨਹੀਂ ਡੋਲਿਆ। ਕਦੇ 84 ਦੇ ਵਿੱਚ ਨੌਜਵਾਨ ਬੱਚਿਆਂ ਦੇ ਗਲਾਂ 'ਚ ਟਾਇਰ ਪਾ ਕੇ ਉਹਨਾਂ ਨੂੰ ਜਿਉਂਦੇ ਸਾੜਿਆ ਗਿਆ, ਸਿੱਖ ਉਦੋਂ ਵੀ ਨਹੀਂ ਡੋਲਿਆ। ਸਿੱਖ ਨੇ ਡੋਲਣਾ ਨਹੀਂ। ਕਿਉਂ? ਉਹ ਕਿ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਕਿਰਪਾ ਹੈ ਗੁਰੂ ਕੇ ਸਿੱਖ ਉੱਤੇ। ਗੁਰੂ ਕਾ ਸਿੱਖ ਸੜਨਾ ਮਨਜ਼ੂਰ ਕਰੇਗਾ ਪਰ ਝੁਕਣਾ ਮਨਜ਼ੂਰ ਨਹੀਂ ਕਰਦਾ। ਇਹ ਨਹੀਂ ਝੁਕਦਾ ਜੀ। ਇਹੀ ਵਹਿਮ ਪਾਲਿਆ ਹੋਇਆ ਦਿੱਲੀ ਵਾਲਿਆਂ ਨੇ ਕਿ ਪੰਜਾਬ ਨੂੰ ਦਬਾ ਲੋਗੇ, ਪੰਜਾਬ ਨੂੰ ਝੁਕਾ ਲੋਗੇ, ਕਦੇ ਕਿਤੇ ਕਬਜ਼ਾ, ਕਦੇ ਕਿਤੇ ਕਬਜ਼ਾ, ਹੁਣ ਯੂਨੀਵਰਸਿਟੀ ਤੇ ਕਬਜ਼ਾ ਕਰ ਰਹੇ ਹੋ। ਪਰ ਉਹ ਭੁੱਲ ਜਾਂਦੇ ਆ ਕਿ ਇਹ ਹਰੀ ਸਿੰਘ ਨਲੂਏ ਦੇ ਵਾਰਸ ਨੇ, ਇਹ ਬਾਬਾ ਦੀਪ ਸਿੰਘ ਦੇ ਵਾਰਸ ਨੇ, ਇਹ ਧੰਨ ਗੁਰੂ ਕਲਗੀਧਰ ਪਾਤਸ਼ਾਹ ਦੇ ਪੁੱਤਰ ਨੇ, ਇਹ ਮਾਤਾ ਭਾਗ ਕੌਰ ਦੀਆਂ ਵਾਰਸਾਂ ਨੇ। ਤੁਸੀਂ ਇਹਨਾਂ ਤੇ ਜਿੰਨਾ ਜ਼ੁਲਮ ਕਰੋਗੇ, ਇਹ ਓਨੇ ਅਗਾਂਹ ਵੱਧ ਕੇ ਆਉਣਗੇ। ਇਹਨਾਂ ਦੇ ਸਿਰ ਕੱਟੇ ਤਾਂ ਜਾਣਗੇ, ਪਰ ਇਹ ਸਿਰ ਕਿਤੇ ਝੁਕਣ ਨਹੀਂ ਲੱਗੇ। ਇਹ ਕੌਮ ਤਾਂ ਉਹ ਕੌਮ ਹੈ ਜਿਹੜੀ ਦੂਜਿਆਂ ਦੇ ਲਈ ਆਪਣੇ ਗੁਰੂ ਨੂੰ ਸ਼ਹੀਦ ਕਰਵਾ ਦਿੰਦੀ ਹੈ, ਦੂਜਿਆਂ ਨੂੰ ਹੱਕ ਦਵਾ ਦਿੰਦੀ ਹੈ। ਫਿਰ ਇਹ ਕੌਮ ਆਪਣਾ ਹੱਕ ਕਿਵੇਂ ਛੱਡੇਗੀ? ਅਸੀਂ ਦੂਜਿਆਂ ਦੇ ਹੱਕ ਦਵਾਏ ਆ, ਅਸੀਂ ਆਪਣਾ ਹੱਕ ਕਿਵੇਂ ਛੱਡਣਗੇ? ਜ਼ੋਰ ਲਾਉਂਦੇ ਆਈ ਆ ਦੁਨੀਆ, ਜ਼ੋਰ ਲਾਉਂਦੇ ਰਹਿਣਗੇ, ਪਰ ਸਿੱਖ ਕੌਮ ਪੰਜਾਬੀ ਨਾ ਪਹਿਲਾਂ ਕਦੇ ਝੁਕੇ ਆ ਤੇ ਨਾ ਇਹਨਾਂ ਨੇ ਅਗਾਂਹ ਕਦੇ ਝੁਕਣਾ ਆ। ਇਹ ਸਿਰ ਕਟਾਉਣਾ ਤਾਂ ਮਨਜ਼ੂਰ ਕਰ ਲੈਂਦੇ ਆ, ਪਰ ਸਿਰ ਝੁਕਾਉਣਾ ਮਨਜ਼ੂਰ ਨਹੀਂ ਕਰਦੇ। ਇਹ ਨਹੀਂ ਝੁਕਦੇ। ਬਾਬਾ ਸਤੀ ਦਾਸ ਨੂੰ ਆਖਿਆ ਗਿਆ, ਕਿਵੇਂ ਸ਼ਹੀਦ ਕਰੀਏ? ਤਿੰਨਾਂ ਨੇ ਬੈਠ ਕੇ ਇਹ ਵਿਉਂਤ ਬਣਾਈ, ਸਾਫੀ ਖਾਂ ਨੇ, ਕਾਜੀ ਬੋਹਰੇ ਨੇ, ਜਲਾਦ ਜਲਾਲੂਦੀਨ ਨੇ, ਤਿੰਨਾਂ ਨੇ ਬੈਠ ਕੇ ਸਲਾਹ ਬਣਾਈ ਕਿ ਬਾਬਾ ਮਤੀ ਦਾਸ, ਬਾਬਾ ਦਿਆਲੇ ਤੋਂ ਭੈੜੀ ਸਜ਼ਾ ਦਿਓ ਬਾਬਾ ਸਤੀ ਦਾਸ ਨੂੰ, ਰੂੰ ਚ ਲਪੇਟ ਕੇ ਸਾੜੋ, ਰੂੰ ਨੂੰ ਤੇਲ ਲਾ ਦਿਓ, ਜਿਸਮ ਸੜੇਗਾ, ਜਿਸਮ ਖਤਮ ਹੋਏਗਾ, ਤੜਫਣਗੇ, ਛੱਡ ਦਿਓ ਖੁੱਲ੍ਹਾ। ਜਦੋਂ ਅੱਗ ਲੱਗੇਗੀ ਬਾਬਾ ਸਤੀ ਦਾਸ ਇੱਧਰ ਜਾਣਗੇ, ਉੱਧਰ ਜਾਣਗੇ, ਆਪਣੀ ਜ਼ਿੰਦਗੀ ਦੀ ਭੀਖ ਮੰਗਣਗੇ। ਤੇ ਬਾਬਾ ਸਤੀ ਦਾਸ ਨੇ ਆਖਿਆ ਸੀ, ਮੈਂ ਗੁਰੂ ਦਾ ਸਿੱਖ ਹਾਂ, ਮੈਂ ਡੋਲਾਂਗਾ ਨਹੀਂ, ਮੈਂ ਭੱਜਾਂਗਾ ਨਹੀਂ, ਮੈਂ ਜਿੱਥੇ ਤੁਸੀਂ ਮੈਨੂੰ ਖੜ ਕੇ ਅੱਗ ਲਾਓਗੇ ਮੈਂ ਉੱਥੇ ਹੀ ਖੜਾ ਰਵਾਂਗਾ, ਇੱਕ ਕਦਮ ਅਗਾਂਹ ਤੇ ਪਿਛਾਂਹ ਨਹੀਂ ਕਰਾਂਗਾ।
ਦੇਖੋ ਕਿੱਡੀ ਕਮਾਲ ਦੀ ਸਿੱਖੀ ਹੈ ਸੰਗਤ ਜੀ, ਕਿੱਡੀ ਕਮਾਲ ਦੀ ਸਿੱਖੀ ਹੈ। ਬਾਬਾ ਸਤੀ ਦਾਸ ਜੀ ਨੂੰ ਅੱਗ ਲਾਈ ਗਈ ਤੇ ਬਾਬਾ ਸਤੀ ਦਾਸ ਆਪਣੇ ਮੁਖ ਤੋਂ ਜਪਜੀ ਸਾਹਿਬ ਦਾ ਪਾਠ ਆਰੰਭ ਕਰਦੇ ਆ। ਇਹਨਾਂ ਦੇ ਮਨ 'ਚ ਇਹ ਸੀ ਕਿ ਭੱਜਣਗੇ, ਤੜਫਣਗੇ। ਤੁਸੀਂ ਦੇਖਿਆ ਨਾ ਜਦੋਂ ਅੱਗ ਲੱਗਦੀ ਹੈ ਬੰਦੇ ਨੂੰ, ਭੱਜਦਾ ਹੈ ਬੰਦਾ। ਪਰ ਬਾਬਾ ਸਤੀ ਦਾਸ ਜੀ ਇੱਕੋ ਥਾਂ ਤੇ ਖੜੇ ਹੋਏ ਹੋਏ, ਉਹਨਾਂ ਦਾ ਜਿਸਮ ਸਵਾਹ ਤਾਂ ਹੋ ਗਿਆ, ਜਿਸਮ ਸੜ ਤਾਂ ਗਿਆ, ਪਰ ਬਾਬਾ ਸਤੀ ਦਾਸ ਜੀ ਇੱਕੋ ਥਾਂ ਤੇ ਖੜੇ ਹੋਏ ਆਪਣੀ ਸਿੱਖੀ ਨਿਭਾਉਂਦੇ ਆ, ਸਿਰ ਨਹੀਂ ਝੁਕਾਉਂਦੇ। ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਦਿਲੋਂ ਸ਼ੁਕਰਾਨਾ ਕਰਦੇ ਆ, ਮਾਲਕ ਜੀ ਆ ਪ੍ਰੀਖਿਆ ਪਈਆਂ ਸੀਗੀਆਂ, ਆ ਪ੍ਰੀਖਿਆ ਦੇ ਵਿੱਚੋਂ ਸਤਿਗੁਰ ਤੇਰੀ ਕਿਰਪਾ ਦੇ ਨਾਲ ਤੇਰੇ ਤਿੰਨੇ ਸਿੱਖ ਪਾਸ ਹੋ ਗਏ ਆ। ਹੁਣ ਤਿੰਨਾਂ ਸਿੱਖਾਂ ਨੂੰ ਸ਼ਹੀਦ ਕੀਤਾ, ਚਾਂਦਨੀ ਚੌਂਕ 'ਚ ਤਿੰਨਾਂ ਦੀਆਂ ਪਵਿੱਤਰ ਦੇਹਾਂ ਪਈਆਂ ਨੇ, ਇਹ ਤੜਫ ਗਏ। ਕਮਾਲ ਹੋ ਗਈ, ਅਸੀਂ ਝੁਕਾਉਣਾ ਚਾਹੁੰਦੇ ਸੀ ਇਹ ਝੁਕੇ ਨਹੀਂ, ਅਸੀਂ ਡਰਾਉਣਾ ਚਾਹੁੰਦੇ ਸੀ ਇਹ ਡਰੇ ਨਹੀਂ। ਹੁਣ ਕੀ ਬਣੇਗਾ, ਕੀ ਮੂੰਹ ਦਿਖਾਵਾਂਗੇ ਔਰੰਗਜ਼ੇਬ ਨੂੰ? ਤੁਸੀਂ ਏਡਾ ਜ਼ੁਲਮ ਕਰਕੇ ਵੀ ਸਿੱਖਾਂ ਨੂੰ ਝੁਕਾ ਨਹੀਂ ਸਕੇ। ਤੇ ਮੈਂ ਸੋਚਦਾ ਹੁੰਦਾ ਸੰਗਤ ਜੀ, ਬਾਹਰ ਖੜੇ ਬਾਬਾ ਜੈਤਾ ਤੇ ਬਾਬਾ ਗੁਰਦਿੱਤਾ ਜੀ ਦੇਖਦੇ ਆ, ਕਿਉਂਕਿ ਭੀੜ ਬਹੁਤ ਇਕੱਠੀ ਹੋਈ ਹੋਈ ਹੈ, ਦੁਨੀਆ ਦੇਖ ਰਹੀ ਹੈ ਖੜੀ। ਉਸ ਭੀੜ ਵਿੱਚ ਬਾਬਾ ਜੈਤਾ ਵੀ ਖਲੋਤਾ ਤੇ ਬਾਬਾ ਗੁਰਦਿੱਤਾ ਵੀ ਖਲੋਤਾ ਹੈ। ਤੇ ਮੈਂ ਸੋਚਦਾ ਹੁੰਦਾ ਬਾਬੇ ਜੈਤੇ ਤੇ ਬਾਬੇ ਗੁਰਦਿੱਤੇ ਨੇ ਕਿਵੇਂ ਸਬਰ ਰੱਖਿਆ ਹੋਣਾ ਹੈ। ਸਾਡੇ ਨਾਲ ਦੇ ਸਿੱਖ ਨੇ, ਮੇਰੇ ਭਰਾ ਨੇ, ਮੇਰੇ ਮਿੱਤਰ ਨੇ, ਮੇਰੇ ਗੁਰੂ ਕੇ ਸਿੱਖ ਨੇ, ਕਿਵੇਂ ਉਹਨਾਂ ਨੇ ਆਪਣੇ ਹੰਝੂ ਲੁਕੋਏ ਹੋਣੇ ਆ। ਐਡਾ ਕੁਛ ਸਾਰਾ ਕੁਝ ਚਾਂਦਨੀ ਚੌਂਕ ਦਾ ਸਾਰਾ ਸਾਕਾ ਆਪਣੇ ਅੱਖੀਂ ਦੇਖਿਆ, ਪਰ ਕਿਵੇਂ ਆਪਣੇ ਅੰਦਰ ਦੇ ਜਜ਼ਬਾਤਾਂ ਦੇ ਉੱਤੇ ਕਾਬੂ ਪਾਇਆ ਹੋਣਾ ਜੀ ਉਹਨਾਂ। ਭੁੱਲਿਓ ਨਾ ਸੰਗਤ ਜੀ ਕੁਰਬਾਨੀ, ਭੁੱਲਿਓ ਨਾ ਇਹਨਾਂ ਦੀ ਦਿੱਤੀ ਹੋਈ ਇਹ ਸ਼ਹੀਦੀ। ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਤਿੰਨੇ ਸਿੱਖ ਸਿੱਖੀ ਨਿਭਾਉਂਦੇ ਹੋਏ ਚਾਂਦਨੀ ਚੌਂਕ 'ਚ ਸ਼ਹੀਦੀ ਦਾ ਜਾਮ ਪੀ ਗਏ।